ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸੋ ਮੈਂ ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ। ਠੰਡ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਅੱਜ ਦਾ ਜਿਹੜਾ ਐਪੀਸੋਡ ਆ ਉਹ ਹੈਲਥ ਰਿਲੇਟਡ ਕਰਨਾ ਵਾ ਤੇ ਮੇਰੇ ਬਿਲਕੁਲ ਸਾਦੇ ਜਿਹੇ ਨੁਸਖੇ, ਸਾਦੇ ਜਿਹੇ ਸੁਝਾਅ ਹੁੰਦੇ ਨੇ, ਸਿਰਫ ਜ਼ਿੰਦਗੀ 'ਚ ਜਿਹੜੇ ਅਪਲਾਈ ਕਰਨ ਵਾਲੇ ਹੁੰਦੇ ਨੇ, ਜਿਹੜੇ ਤੁਹਾਨੂੰ ਫਾਇਦਾ ਦੇ ਸਕਦੇ ਨੇ। ਸੋ ਇਹ ਜ਼ਰੂਰੀ ਨਹੀਂ ਹੁੰਦਾ, ਮੈਂ ਫੋਰਸ ਨਹੀਂ ਕਰਦਾ ਕਿ ਤੁਸੀਂ ਮੰਨਣਾ ਹੀ ਆ, ਸਿਰਫ ਇੱਕ ਸਲਾਹ ਹੁੰਦੀ ਆ। ਸੋ ਆਪਣੇ ਸੁਝਾਅ ਜੇ ਤੁਸੀਂ ਐਡ ਔਨ ਕਰਨਾ ਚਾਹੁੰਦੇ ਹੁੰਦੇ ਹੋ ਮੇਰੀਆਂ ਗੱਲਾਂ ਦੇ ਵਿੱਚ ਤਾਂ ਜ਼ਰੂਰ ਕਰਿਆ ਕਰੋ, ਕਮੈਂਟ ਮੈਨੂੰ ਜ਼ਰੂਰ ਕਰਿਆ ਕਰੋ। ਤੇ ਅੱਜ ਜਿਹੜਾ ਵਿਸ਼ਾ ਮੈਂ ਕਰਨਾ ਵਾ ਉਹ ਆ ਕਿ ਪੰਜ ਉਹ ਚੀਜ਼ਾਂ ਜਿਹੜੀਆਂ ਲੇਟ ਨਾਈਟ ਨੂੰ ਆਪਾਂ ਨੂੰ ਬਿਲਕੁਲ ਨਹੀਂ ਲੈਣੀਆਂ ਚਾਹੀਦੀਆਂ ਤੇ ਉਹਨਾਂ ਦਾ ਸੇਵਨ ਆਪਾਂ ਜੇ ਲੇਟ ਨਾਈਟ ਕਹਿ ਲਓ ਵੀ 9 ਵਜੇ ਤੋਂ ਬਾਅਦ ਖਾਸ ਤੌਰ ਤੇ ਜੇ ਕਰਦੇ ਹਾਂ, ਸਾਡੀ ਸਿਹਤ ਲਈ ਬਹੁਤ ਖਤਰਨਾਕ ਚੀਜ਼ ਆ, ਹਾਨੀਕਾਰਕ ਚੀਜ਼ ਆ। ਸੋ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਿਹੜੀਆਂ ਉਹ ਪੰਜ ਚੀਜ਼ਾਂ ਨੇ ਉਹਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਜਿਹੜੀ ਚੀਜ਼ ਆ ਜੀ ਉਹ ਆ ਕੌਫੀ ਜਾਂ ਚਾਹ। ਜੇ ਤੁਸੀਂ ਲੈਂਦੇ ਹੋ, ਬਹੁਤ ਲੋਕਾਂ ਨੂੰ ਆਦਤ ਆ ਰਾਤ ਨੂੰ ਸੌਣ ਤੋਂ ਪਹਿਲਾਂ ਉਹਨਾਂ ਨੇ ਜਾਂ ਤਾਂ ਕੌਫੀ ਪੀਣੀ ਆ ਤੇ ਜਾਂ ਫਿਰ ਚਾਹ ਪੀਣੀ ਆ। ਇਹ ਸਹੀ ਆਦਤ ਨਹੀਂ ਕਹੀ ਜਾ ਸਕਦੀ। ਕੌਫੀ ਤੇ ਚਾਹ ਵੀ ਇੱਦਾਂ ਲੋਕੀ ਬਹੁਤ ਸਟਰੋਂਗ ਬਣਾ ਕੇ ਪੀਂਦੇ ਨੇ, ਜਿਹਨੂੰ ਮੈਂ ਪੰਜਾਬੀ 'ਚ ਕਹਿੰਦੇ ਆ ਬਹੁਤ ਕੈੜੀ ਚਾਹ ਬਣਾ ਕੇ ਪੀਂਦੇ ਨੇ। ਖਾਸ ਤੌਰ 'ਤੇ ਕੋਈ ਸਟੂਡੈਂਟ ਹੈ, ਕਿਸੇ ਦਾ ਕੰਮ ਇਹੋ ਜਿਹਾ ਜਿਹੜਾ ਜੇ ਉਹਨੇ ਲੇਟ ਨਾਈਟ ਜਾਗਣਾ ਤਾਂ ਉਹਨਾਂ ਨੇ ਇਹ ਆਦਤ ਬਹੁਤ ਜ਼ਿਆਦਾ ਪਾਈ ਹੋਈ ਹੈ, ਇੱਕ ਨਸ਼ੇ ਦੇ ਵਾਂਗੂ ਇਹ ਆਦਤ ਉਹਨਾਂ ਨੇ ਲਾਈ ਹੋਈ ਆ। ਪਰ ਤੁਹਾਨੂੰ ਬਿਲਕੁਲ ਇਹ ਅਵੋਇਡ ਕਰਨੀ ਚਾਹੀਦੀ ਆ। ਤੁਹਾਡੀ ਬਾਡੀ ਦੇ ਅੰਦਰ ਰਾਤ ਨੂੰ ਉਹ ਵੀ ਕਫੀਨ ਜਾਵੇ ਬਿਲਕੁਲ ਸਹੀ ਨਹੀਂ ਆ। ਸੋ ਕੋਸ਼ਿਸ਼ ਜ਼ਰੂਰ ਕਰਿਓ ਇਹ ਆਦਤ ਛੱਡਣ ਦੀ। ਸੋ ਹੁਣ ਦੂਜੀ ਜਿਹੜੀ ਚੀਜ਼ ਆਪਾਂ ਅਵੋਇਡ ਕਰਨੀ ਆ ਉਹ ਆ ਜੀ ਕਿ ਕੂਕੀਜ਼ ਐਂਡ ਕੇਕਸ ਕਹਿ ਲਓ ਜਾਂ ਬਿਸਕਟ ਕਹਿ ਲਓ। ਬਹੁਤ ਸਾਰੇ ਲੋਕਾਂ ਨੂੰ ਇਹ ਵੀ ਆਦਤ ਆ ਵੀ ਰੋਟੀ ਖਾਧੀ 8 ਵਜੇ ਜਾਂ 9 ਵਜੇ ਰੋਟੀ ਖਾ ਲਈ, ਆਪਾਂ ਕੋਈ ਕੰਮ ਕਰ ਰਹੇ ਹਾਂ ਜਾਂ TV ਦੇਖ ਰਹੇ ਹਾਂ, ਫੋਨ ਦੇਖ ਰਹੇ ਹਾਂ, ਕੁਝ ਵੀ ਕਰ ਰਹੇ ਹਾਂ, 11 ਵੱਜ ਰਹੇ ਆ, 12 ਵੱਜ ਰਹੇ ਆ, ਆਪਾਂ ਨੂੰ ਜਾਗਦੇ ਜਾਗਦੇ ਭੁੱਖ ਲੱਗ ਜਾਂਦੀ ਆ। ਆਪਾਂ ਫਿਰ ਬਿਸਕੁਟ ਖਾਂਦੇ ਹਾਂ, ਕੋਈ ਹੋਰ ਬ੍ਰੈਡ ਪਈ ਆ ਉਹ ਖਾ ਲਈ, ਕਿਸੇ ਤਰ੍ਹਾਂ ਦਾ cake, fruit cake, banana cake, ਕਿਸੇ ਤਰ੍ਹਾਂ ਦਾ ਵੀ ਉਹ ਪਿਆ ਉਹ ਖਾ ਲਿਆ, ਅਤੇ ਜਾਂ ਫਿਰ ਨਮਕੀਨ ਭੁਜੀਆ, ਉਹਦੀਆਂ ਬੜੀਆਂ ਕੈਟਾਗਰੀਜ਼ ਨੇ, ਉਹ ਰਾਤ ਨੂੰ ਖਾਣ ਦੀ ਬੜੇ ਲੋਕਾਂ ਨੂੰ ਆਦਤ ਆ। ਸੋ ਉਹ ਵੀ ਜਿਹੜੀ ਚੀਜ਼ ਆ, ਜੇ ਤੁਸੀਂ ਰਾਤ ਨੂੰ ਇੰਨੀਆਂ ਕੈਲਰੀਜ਼ ਆਪਣੇ ਅੰਦਰ ਪਾ ਕੇ ਸੌਂਦੇ ਹੋ ਤਾਂ ਨਹੀਂ ਇਹ ਚੰਗੀ ਤੁਹਾਡੀ ਸਿਹਤ ਵਾਸਤੇ ਚੀਜ਼। ਅਤੇ ਵੈਸੇ ਤਾਂ ਦੇਖੋ ਆਪਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਜੇ ਸ਼ਾਮ ਨੂੰ ਚਾਹ ਦੇ ਨਾਲ ਲਈਏ ਤਾਂ ਬਹੁਤ ਵਧੀਆ ਵਾ, ਉਹ ਵੀ ਘੱਟ ਮਾਤਰਾ ਦੇ ਵਿੱਚ ਤਾਂ ਵਧੀਆ ਵੀ ਲੱਗਦਾ, ਪਰ ਲੇਟ ਨਾਈਟ ਨੂੰ ਇਹ ਚੀਜ਼ਾਂ ਬਿਲਕੁਲ ਅਵੋਇਡ ਕਰਨੀਆਂ ਚਾਹੀਦੀਆਂ ਨੇ ਜੀ। ਤੀਜੀ ਜਿਹੜੀ ਚੀਜ਼ ਆ ਉਹ ਆ ਜੀ ਮਿਠਾਈਆਂ, ਇੰਗਲਿਸ਼ 'ਚ ਕਹਿ ਲਓ ਸਵੀਟਸ। ਇਹ ਤਾਂ ਮਤਲਬ ਕੋਈ ਵੀ ਮਿਠਾਈ ਆ, ਤੁਸੀਂ ਰਾਤ ਨੂੰ ਲੇਟ ਨਾਈਟ ਖਾਸ ਤੌਰ 'ਤੇ ਖਾਂਦੇ ਹੋ ਤਾਂ ਨਿਰੀ ਤੁਸੀਂ ਸ਼ੂਗਰ ਯਾਨੀ ਕਿ ਡਾਇਬਟੀਜ਼ ਨੂੰ ਸੱਦਾ ਦਿੰਦੇ ਹੋ ਵੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਮਾਰੀ ਹੋ ਸਕਦੀ ਆ। ਜੇ ਤੁਸੀਂ ਦੇਖੋ ਕਦੇ-ਕਦੇ ਇੱਦਾਂ ਕਰਦੇ ਹੋ ਤਾਂ ਕੋਈ ਗੱਲ ਨਹੀਂ, ਆਪਾਂ ਵਿਆਹ ਸ਼ਾਦੀ 'ਤੇ ਗਏ ਹਾਂ, ਕਿਤੇ ਪਾਰਟੀ 'ਤੇ ਗਏ ਹਾਂ, ਉਦੋਂ ਹੋ ਜਾਂਦਾ, ਕੋਈ ਗੱਲ ਨਹੀਂ। ਪਰ ਕਈ ਲੋਕਾਂ ਨੂੰ ਰੈਗੂਲਰ ਹੀ ਆਦਤ ਹੁੰਦੀ ਆ ਵੀ ਉਹਨਾਂ ਦੇ ਘਰੇ ਕੋਈ ਨਾ ਕੋਈ ਮਿਠਾਈ ਆ ਜਿਹੜੀ ਡੈਜ਼ਰਟ ਦੇ ਤੌਰ 'ਤੇ ਪਈ ਰਹਿੰਦੀ ਆ ਅਤੇ ਉਹਨਾਂ ਨੇ ਲੇਟ ਨਾਈਟ ਨੂੰ ਉਹ ਖਾਣੀ ਆ, ਜਾਂ ਜੇ ਮੈਂ ਕਿਹਾ ਚਾਹ ਪੀਂਦੇ ਨੇ ਲੋਕ ਅਤੇ ਨਾਲ ਇਹੋ ਜਿਹਾ ਕੁਝ ਵੀ ਖਾਂਦੇ ਨੇ, ਤਾਂ ਇਹ ਚੀਜ਼, ਇਹ ਚੰਗੀ ਆਦਤ ਨਹੀਂ ਹੈਗੀ, ਇਹ ਆਪਾਂ ਨੂੰ ਬਿਲਕੁਲ ਸੁਧਾਰਨੀ ਚਾਹੀਦੀ ਆ ਜੀ। ਚੌਥੀ ਚੀਜ਼ ਜਿਹੜੀ ਰਾਤ ਨੂੰ ਅਵੋਇਡ ਕਰਨੀ ਚਾਹੀਦੀ ਆ, ਉਹ ਆ ਜੀ ਜੰਕ ਫੂਡ, ਫਰਾਈਡ ਫੂਡ ਜਾਂ ਕਹਿ ਲਓ ਫਾਸਟ ਫੂਡ। ਸਮੋਸੇ, ਮਨਚੂਰੀਅਨ, ਨੂਡਲਜ਼, ਪਕੌੜੇ, ਟੋਸਟ, ਪੀਜ਼ਾ, ਫਰੈਂਚ ਫਰਾਈਜ਼, ਹੋਰ ਪਤਾ ਨਹੀਂ ਕੀ ਕੁਝ, ਇਹ ਬਿਲਕੁਲ ਰਾਤ ਨੂੰ ਨਹੀਂ ਲੈਣਾ ਚਾਹੀਦਾ। ਵੈਸੇ ਮੈਂ ਕਹੂੰਗਾ ਤੁਹਾਨੂੰ ਇਹ ਉੱਦਾਂ ਹੀ ਘੱਟ ਮਾਤਰਾ ਦੇ ਵਿੱਚ ਲੈਣਾ ਚਾਹੀਦਾ ਵਾ, ਪਰ ਤੁਹਾਡਾ ਦਿਲ ਕਰਦਾ ਵਾ ਕਦੇ ਤਾਂ ਜ਼ਰੂਰ ਲਓ, ਪਰ ਦਿਨ ਦੇ ਵੇਲੇ ਇਹਨਾਂ ਦਾ ਸੇਵਨ ਕਰੋ। ਹੁਣ ਦੇਖੋ, ਜਿੰਨੇ ਡਾਕਟਰ ਨੇ, ਜਿੰਨੇ ਵੈਦ ਨੇ, ਸਾਡੇ ਸਿਆਣੇ ਨੇ, ਇਹੀ ਗੱਲ ਕਹਿੰਦੇ ਨੇ ਕਿ ਰਾਤ ਨੂੰ ਪੇਟ ਆ ਜਿਹੜਾ ਤੁਹਾਡਾ ਹੈਵੀ ਨਹੀਂ ਹੋਣਾ ਚਾਹੀਦਾ। ਉਹਦੇ ਪਿੱਛੇ ਲੌਜਿਕ ਆ ਕਿ ਅਸੀਂ ਜਦੋਂ ਰਾਤ ਨੂੰ ਹੈਵੀ ਖਾਂਦੇ ਹਾਂ ਤਾਂ ਆਪਾਂ ਕੋਈ ਫਿਜ਼ੀਕਲ ਐਕਟੀਵਿਟੀ ਤਾਂ ਰਾਤੀ ਨਹੀਂ ਕਰਨੀ, ਉਹ ਸਾਰਾ ਕੁਝ ਅਸੀਂ ਅੰਦਰ ਸਟੋਰ ਕਰ ਰਹੇ ਹਾਂ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਨੂੰ ਜਨਮ ਦੇ ਰਹੇ ਹਾਂ। ਰਾਤ ਨੂੰ ਕੁਝ ਵੀ ਆ ਜਿਹੜਾ ਉਹ ਪਚਣਾ ਨਹੀਂ ਹੈਗਾ। ਸਾਡੇ ਸਿਆਣੇ, ਸਾਡੇ ਬਜ਼ੁਰਗ ਰਾਤ ਨੂੰ ਸ਼ਾਮੀ 7 ਵਜੇ ਤੋਂ ਬਾਅਦ ਕਦੇ ਰੋਟੀ ਨਹੀਂ ਸੀ ਖਾਂਦੇ, 7 ਵਜੇ ਡਿਨਰ ਹੋ ਜਾਂਦਾ ਸੀ ਉਹਨਾਂ ਦਾ, ਹੈ ਨਾ। ਸੋ ਚਲੋ ਅੱਜ ਕੱਲ੍ਹ ਲਾਈਫ ਸਟਾਈਲ ਥੋੜ੍ਹਾ ਇਹੋ ਜਿਹਾ ਵਾ, ਉਦੋਂ ਦੇ ਦਿਨਾਂ ਅਤੇ ਅੱਜ ਦੇ ਦਿਨਾਂ 'ਚ ਫਰਕ ਬਹੁਤ ਆ, ਪਰ ਫਿਰ ਵੀ ਕੋਸ਼ਿਸ਼ ਆਪਾਂ ਨੂੰ ਇਹੀ ਰੱਖਣੀ ਚਾਹੀਦੀ ਆ ਵੀ 9 ਵਜੇ ਤੱਕ ਆਪਾਂ ਆਪਣਾ ਡਿਨਰ ਆ ਜਿਹੜਾ ਇੱਕ ਸਾਦਾ ਭੋਜਨ ਬਿਲਕੁਲ ਘਰ ਦਾ ਬਣਿਆ ਉਹ ਤੁਸੀਂ ਖਾਓ, ਉਹ ਵੀ 9 ਵਜੇ ਤੋਂ ਪਹਿਲਾਂ ਪਹਿਲਾਂ, ਅਤੇ ਹਲਕਾ ਜਿਹੜਾ ਭੋਜਨ ਆ ਰਾਤ ਦੇ ਵੇਲੇ ਲਓ, ਇਹ ਤੁਹਾਡੇ ਲਈ ਚੰਗਾ। ਅਤੇ ਪੰਜਵੀਂ ਚੀਜ਼ ਵੀ ਬੜੀ ਰਿਸਕੀ ਕਿ ਜੇ ਤੁਸੀਂ ਨੋਨ ਵੈਜ ਹੋ, ਇੱਕ ਤਾਂ ਤੁਸੀਂ ਲੇਟ ਨਾਈਟ ਡਿਨਰ ਕਰਨਾ ਅਤੇ ਕਰਨਾ ਵੀ ਨੋਨ ਵੈਜ ਦੇ ਨਾਲ, ਇਹ ਚੰਗੀ ਆਦਤ ਨਹੀਂ ਮੰਨੀ ਜਾਊਗੀ। ਮੈਂ ਨਹੀਂ ਕਹਿੰਦਾ ਨੋਨ ਵੈਜ ਖਾਣਾ ਗਲਤ ਆ, ਪਰ ਰਾਤ ਨੂੰ ਬਿਲਕੁਲ ਨਾ ਖਾਓ। ਆਪਾਂ ਇੱਕ ਤਾਂ ਰੋਟੀ ਖਾਣੀ ਆ 10 ਵਜੇ, 11 ਵਜੇ, ਅਤੇ ਖਾਣੀ ਵੀ ਚਿਕਨ, ਮੀਟ ਜਾਂ ਹੋਰ ਜੋ ਵੀ ਤੁਹਾਨੂੰ ਨੋਨ ਵੈਜ ਦੇ ਵਿੱਚ ਪਸੰਦ ਆ ਉਹਦੇ ਨਾਲ, ਹੈ ਨਾ। ਮੈਂ ਕਿਹਾ ਵੀ ਚਲੋ ਕਦੇ ਕਦੇ ਚੀਜ਼ ਚੱਲ ਜਾਂਦੀ ਆ, ਵਿਆਹ 'ਤੇ ਗਏ ਆ, ਪਾਰਟੀ 'ਤੇ ਗਏ ਆ ਤਾਂ ਜਾਇਜ਼ ਆ, ਪਰ ਦੂਜੇ ਤੀਜੇ ਦਿਨ ਹੀ ਜੇ ਤੁਹਾਨੂੰ ਇਹ ਆਦਤ ਆ ਤਾਂ ਬਿਮਾਰੀਆਂ ਨੂੰ ਖੁੱਲ੍ਹਾ ਸੱਦਾ ਦੇ ਰਹੇ ਹੋ। ਜਿਵੇਂ ਪਿਛਲੇ ਪੁਆਇੰਟ 'ਚ ਡਿਸਕਸ ਕੀਤਾ ਕਿ ਰਾਤ ਨੂੰ ਆਪਾਂ ਜਦੋਂ ਵੀ ਹੈਵੀ ਖਾਂਦੇ ਹਾਂ, ਹੁਣ ਨੋਨ ਵੈਜ ਇੱਕ ਹੈਵੀ ਮੀਲ ਆ, ਤੁਸੀਂ ਰਾਤ ਨੂੰ ਖਾ ਕੇ ਪੈ ਰਹੇ ਹੋ ਤਾਂ ਹਜਮ ਕਦੋਂ ਹੋਣਾ ਵਾ? ਉਹ ਤੁਸੀਂ ਆਪਣੇ ਮਤਲਬ ਸਰੀਰ ਦੇ ਨਾਲ ਪੂਰੀ ਤਰ੍ਹਾਂ ਦੇ ਨਾਲ ਧੱਕਾ ਕਰ ਰਹੇ ਹੋ।
ਤੁਸੀਂ ਰਾਤ ਨੂੰ ਹੈਵੀ ਖਾ ਤਾਂ ਲਿਆ, ਉਹਨੇ ਡਾਈਜੈਸਟ ਹੋਣਾ ਹੀ ਨਹੀਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਰੱਬ ਨਾ ਕਰੇ ਤਾਂ ਤੁਸੀਂ ਕੋਈ ਵੀ ਪ੍ਰੋਬਲਮ ਆ ਜਿਹੜੀ ਆਪਣੀ ਬਾਡੀ ਨੂੰ ਲਗਾ ਸਕਦੇ ਹੋ। ਅਤੇ ਇਹ ਚੀਜ਼ ਆ ਜਿਹੜੀ ਆਪਾਂ ਨੂੰ ਬਿਲਕੁਲ ਅਵੋਇਡ ਕਰਨੀ ਚਾਹੀਦੀ ਆ। ਕਦੇ-ਕਦੇ ਤੁਸੀਂ ਇੱਦਾਂ ਕਰੋ ਤਾਂ ਕੋਈ ਗੱਲ ਨਹੀਂ, ਪਰ ਜੇ ਰੈਗੂਲਰ ਕਰ ਰਹੇ ਹੋ ਤਾਂ ਬਿਲਕੁਲ ਸੁਧਾਰ ਇਹਦੇ ਵਿੱਚ ਕਰਨਾ ਚਾਹੀਦਾ ਜੀ। ਸੋ ਇਹ ਸੀਗੀਆਂ ਜੀ 5 ਜਿਹੜੀਆਂ ਚੀਜ਼ਾਂ ਆਪਾਂ ਨੂੰ ਲੇਟ ਨਾਈਟ ਬਿਲਕੁਲ ਨਹੀਂ ਲੈਣੀਆਂ ਚਾਹੀਦੀਆਂ। ਅਤੇ ਹੁਣ ਕੋਈ ਹੋਰ ਵੀਡੀਓ ਦੇ ਵਿੱਚ ਜਿੱਦਾਂ ਨਾ ਤੁਹਾਡੇ ਸਵਾਲ ਆ ਜਾਂਦਾ ਦਿਮਾਗ 'ਚ ਫਿਰ ਵੀ ਰਾਤ ਨੂੰ ਜੇ ਭੁੱਖ ਲੱਗੇ ਜੀ ਕੀ ਖਾਈਏ, ਤਾਂ ਮੈਂ ਉਹ ਵੀ ਇੱਕ ਵੀਡੀਓ ਜੇ ਤੁਸੀਂ ਕਹੋਗੇ ਤਾਂ ਜ਼ਰੂਰ ਲੈ ਕੇ ਆਊਂਗਾ ਕਿ ਲੇਟ ਨਾਈਟ ਨੂੰ ਜੇ ਆਪਾਂ ਨੂੰ ਕਦੇ ਦਾ ਕਰੇਵਿੰਗਸ ਹੁੰਦੀਆਂ ਨੇ, ਭੁੱਖ ਲੱਗਦੀ ਆ, ਤਾਂ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਆ ਉਹ ਲੈਣੀ ਚਾਹੀਦੀ ਆ, ਆਪਾਂ ਲੈ ਸਕਦੇ ਹਾਂ ਲੇਟ ਨਾਈਟ ਨੂੰ। ਸੋ ਜੇ ਤੁਸੀਂ ਕਮੈਂਟ ਕਰੋਗੇ ਮੈਂ ਜ਼ਰੂਰ ਇਹ ਵੀਡੀਓ ਵੀ ਬਣਾਊਂਗਾ। ਸੋ ਆਹ ਜਿਹੜਾ ਐਪੀਸੋਡ ਕਿਵੇਂ ਲੱਗਿਆ ਜੀ ਜ਼ਰੂਰ ਕਮੈਂਟ ਕਰਕੇ ਦੱਸਿਓ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਕਨਸੈਪਟ ਦੇ ਨਾਲ ਮੈਂ ਜਲਦੀ ਮਿਲਦਾ।